ਜਲੰਧਰ ਦੇ ਸ਼ਹੀਦ ਊਧਮ ਸਿੰਘ ਨਗਰ ਸਥਿਤ ਇੱਕ ਨਿੱਜੀ ਹਸਪਤਾਲ 'ਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਔਰਤ ਦੀ ਇਲਾਜ ਦੌਰਾਨ ਮੌਤ ਹੋ ਗਈ ਅਤੇ ਪਰਿਵਾਰ ਵਾਲਿਆਂ ਨੇ ਡਾਕਟਰ ਤੇ ਲਾਪਰਵਾਹੀ ਦਾ ਦੋਸ਼ ਲਾਇਆ। ਪੱਕਾ ਬਾਗ ਦੇ ਰਹਿਣ ਵਾਲੇ ਰਾਜੀਵ ਕੁਮਾਰ ਨੇ ਦੱਸਿਆ ਕਿ ਮੰਗਲਵਾਰ ਜਦੋਂ ਉਸ ਦੀ ਪਤਨੀ ਸਵਿਤਾ ਦੀ ਜ਼ਿਆਦਾ ਸਿਹਤ ਖਰਾਬ ਹੋ ਗਈ ਤਾਂ ਉਹ ਉਸ ਨੂੰ ਹਸਪਤਾਲ ਲੈ ਆਏ, ਜਿੱਥੇ ਡਾਕਟਰਾਂ ਨੇ ਉਸ ਨੂੰ ਵੈਂਟੀਲੇਟਰ ਤੇ ਪਾ ਦਿੱਤਾ। ਪਰ ਦੇਰ ਰਾਤ ਡਿਊਟੀ ਤੇ ਮੌਜੂਦ ਡਾਕਟਰ ਨੇ ਵੈਂਟੀਲੇਟਰ ਬੰਦ ਕਰ ਦਿੱਤਾ, ਜਿਸ ਕਾਰਨ ਬੁੱਧਵਾਰ ਸਵੇਰੇ ਸਵਿਤਾ ਦੀ ਮੌਤ ਹੋ ਗਈ। ਮ੍ਰਿਤਕਾ ਦੇ ਪਤੀ ਨੇ ਦੋਸ਼ ਲਗਾਇਆ ਕਿ ਡਾਕਟਰਾਂ ਨੇ ਆਪਣੀ ਗਲਤੀ ਛੁਪਾਉਣ ਲਈ ਸੀਸੀਟੀਵੀ ਫੁਟੇਜ ਵੀ ਖਾਰਿਜ ਕਰ ਦਿੱਤੀ।
ਅਸੀਂ ਕਿਹਾ ਸਾਨੂੰ ਦਿਖਾ ਤਾਂ ਦੇ ਭਰਾਵਾ, ਅਸੀਂ ਕਹਿੰਦੇ ਆ ਪਰ ਨਹੀਂ ਹੈਗਾ ਸੀਗਾ ਉਸ ਵੇਲੇ ਕੋਈ ਆਈਸੀਯੂ 'ਚ। ਕੈਮਰੇ ਲੱਗੇ, ਸੀਸੀਟੀਵੀ ਸਭ ਕੁਝ ਲੱਗਾ ਦਾ। ਇਹ ਕਹਿੰਦੇ ਹੈਗਾ ਜੀ। ਅਸੀਂ ਕਿਹਾ ਰਿਕਾਰਡਿੰਗ ਦਿਖਾ ਦੇ, ਗੱਲ ਕਲੀਅਰ ਹੋ ਜਾਊਗੀ। ਉਹ ਰਿਕਾਰਡਿੰਗ ਡਿਲੀਟ ਹੋਈ ਦੀ ਉਹਨੇ।
ਕਿਦੋਂ ਦੀ, ਕਿੰਨੀ ਦੇਰ ਦੀ ਰਿਕਾਰਡਿੰਗ ਡਿਲੀਟ ਕੀਤੀ ਹੋਈ ਹੈ ਜੀ?
ਉਹ ਦੋ ਘੰਟਿਆਂ ਦੀ, ਤਿੰਨਾਂ ਘੰਟਿਆਂ ਦੀ।
ਤਿੰਨ ਵਜੇ ਤੋਂ ਮਤਲਬ ਆਪਣਾ ਜ- ਜ- ਪਹਿਲੇ ਰਿਕਾਰਡਿੰਗ ਹੈਗੀ ਹੈ।
ਤਿੰਨ ਵਜੇ ਤੋਂ ਬਾਅਦ ਹੀ ਸਾਰੀ ਰਿਕਾਰਡਿੰਗ ਹੈ।
ਰਿਕਾਰਡਿੰਗ।
ਉਧਰ ਪੁਲਿਸ ਇਸ ਮਾਮਲੇ 'ਚ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੀ।
ਡਾਕਟਰ ਸਾਹਿਬ ਇੱਥੇ ਅਵੇਲੇਬਲ ਹੈ ਨਹੀਂ ਆ, ਪਰ ਉਹ ਡਾਕਟਰ ਸਾਹਿਬ ਉਹ ਕਹਿੰਦੇ ਸੀ ਕਾਰਵਾਈ ਹੁਣ ਕੋਈ ਕਰਾਉਣੀ ਨਹੀਂ ਹੈਗੀ, ਤੇ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਕਹਿੰਦਾ ਇੱਦਾਂ ਦੀ ਕੋਈ ਗੱਲ ਨਹੀਂ।
ਇੱਥੇ ਹੰਗਾਮਾ ਕਰਨ ਨੂੰ ਮਿਲਿਆ।
ਉਹ ਸਰ ਡੈਥ ਹੋਣ ਤੇ ਹੀ ਉਹ ਥੋੜਾ ਵਾਰਸ ਜਿਹੜੇ ਆ ਦੌਰਾਨ ਇਲਾਜ ਦੀ ਮੌਤ ਹੋਈ ਆ, ਉਹ ਉਹ ਹੋ ਹੀ ਜਾਂਦਾ ਜੀ।
ਫਿਲਹਾਲ ਮ੍ਰਿਤਕ ਔਰਤ ਦੇ ਪਰਿਵਾਰ ਵਾਲਿਆਂ ਨੇ ਹਸਪਤਾਲ 'ਚ ਭਾਰੀ ਹੰਗਾਮਾ ਕੀਤਾ ਅਤੇ ਗੱਲ ਹੱਥੋਂ-ਪਾਈ ਤੱਕ ਪਹੁੰਚ ਗਈ। ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰ ਡਾਕਟਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।